ਗਜ਼ਲ। ਕਾਲਖ ਵਧਦੀ ਜਾਂਵਦੀ, ਵਧਦਾ ਜਾਏ ਹਨੇਰ, ਏਡੀ ਲੰਮੀ ਰਾਤ ਦੀ ਹੋਣੀ ਕਦੋਂ ਸਵੇਰ। ਚੁੰਝਾਂ ਖੋਲ੍ਹ ਉਡੀਕਦੇ ਆਲ੍ਹਣਿਆਂ ਵਿੱਚ ਬੋਟ, ਪੰਛੀ ਚੋਗਾ ਚੁਗਣ ਗਏ ਪਰਤ ਨ ਆਏ ਫੇਰ। ਨਾ ਕੋਈ ਚੱਪੂ ਚੱਲਦਾ, ਨਾ ਕੋਈ ਦਿਸੇ ਮਲਾਹ, ਐਸੀ ਸਾਡੀ ਫਸੀ ਹੈ ਕਿਸ਼ਤੀ ਘੁੰਮਣ ਘੇਰ। ਇਸ ਤਰ੍ਹਾਂ ਜੇ ਚੱਲਦਾ ਰਿਹਾ ਜੰਗਲ ਦਾ ਰਾਜ, ਨਾ ਕੋਈ ਬਚੂ ਜਨੌਰ ਹੀ, ਨਾ ਜੰਗਲ ਦਾ ਸ਼ੇਰ। ਸ਼ਾਮ ਪਈ ਘਰ ਪਰਤੀਏ, ਭੁੱਲੇ ਹੋਏ ਸਵੇਰ, ਗੂੜ੍ਹੀ ਰਾਤ ਜੇ ਹੋ ਗਈ, ਹੋਣੀ ਬੜੀ ਅਵੇਰ। ਲੜਨ ਤੋਂ ਪਹਿਲਾਂ ਵੇਖੀਏ ਘਰ ਦੇ ਜੀਆਂ ਨਾਲ, ਕੌਣ ਲੈ ਜਾਂਦਾ ਝਾੜ ਕੇ ਬੇਰੀਆਂ ਨਾਲੋਂ ਬੇਰ। ਫੇਰ ਸ਼ਮਾਵਾਂ ਬਾਲ ਕੇ ਵੈਰੀ ਲਿਓ ਪਛਾਨ, ਐਵੇਂ ਪਏ ਚਲਾਵਦੇ ਗੋਲੀ ਵਿੱਚ ਹਨੇਰ, ਐਵੇਂ ਪਏ ਚਲਾਵਦੇ ਗੋਲੀ ਵਿੱਚ ਹਨੇਰ।